Praise the Lord, God bless you ਸਾਰਿਆਂ ਨੂੰ, ਜੈ ਮਸੀਹ ਕੀ। ਔਰ ਮੈਂ ਵਿਸ਼ਵਾਸ ਕਰਦਾ ਸਾਰੇ ਠੀਕ ਹੋਵੋਗੇ। ਔਰ ਅੱਜ ਪਰਮੇਸ਼ਰ ਦਾ ਆਤਮਾ ਸਾਨੂੰ ਫੇਰ ਇੱਕ ਵਾਰੀ ਪਿੰਡਾਂ ਦੇ ਵਿੱਚ ਲੈ ਕੇ ਜਾ ਰਿਹਾ ਹੈ। ਅੱਜ ਅਸੀਂ ਕਾਫੀ ਘਰਾਂ ਦੇ ਵਿੱਚ ਜਾਣਾ ਹੈ ਔਰ ਮੇਰੀ ਪ੍ਰਾਰਥਨਾ ਹੈ ਕਿ ਪਰਮੇਸ਼ਰ ਉਹਨਾਂ ਘਰਾਂ ਦੇ ਵਿੱਚ ਜਾਣਾ ਮੇਰਾ ਬਲੈਸਿੰਗ ਦਾ ਕਾਰਨ ਹੋਵੇ। ਔਰ ਇਹ ਬਲੌਗ ਇਸ ਲਈ ਮੈਂ ਬਣਾ ਰਿਹਾ ਤੁਹਾਡੇ ਵਾਸਤੇ ਕਿ ਤੁਸੀਂ ਲਾਈਵ YouTube ਦੇ ਦੁਆਰਾ, Facebook ਦੇ ਦੁਆਰਾ ਬਹੁਤ ਸਾਰੀ ਬਲੈਸਿੰਗ ਨੂੰ ਪਾਓ। ਆਈਏ ਮੈਂ ਤੁਹਾਡੇ ਵਾਸਤੇ ਪ੍ਰਾਰਥਨਾ ਕਰਦਾ। ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਜ਼ਿੰਦਾ ਨਾਮ ਵਿੱਚ ਪਿਤਾ, ਮੈਂ ਪ੍ਰਾਰਥਨਾ ਕਰਦਾ ਪ੍ਰਭੂ, ਜਿੰਨੇ ਲੋਕ ਇਸ ਵੀਡੀਓ ਨੂੰ ਦੇਖ ਰਹੇ ਆ, ਖੁਦਾਵੰਦਾ ਤੁਹਾਡੀ ਮਹਾਨ ਸਾਮਰਥ ਆਏ ਪਿਤਾ, ਇਹਨਾਂ ਦੇ ਘਰਾਂ ਵਿੱਚ ਸ਼ਾਂਤੀ ਆਉਣ ਪਿਤਾ, ਰੁਕਾਵਟਾਂ ਟੁੱਟ ਜਾਣ ਸਾਮਰਥੀ ਪਰਮੇਸ਼ਰ, ਵਿਰੋਧੀ ਤਾਕਤਾਂ ਸਾਰੀਆਂ ਤੁਹਾਡੇ ਸਾਮਰਥੀ ਨਾਮ ਵਿੱਚ ਛੱਡ ਕੇ ਜਾਣ, ਆਜ਼ਾਦ ਹੋ ਜਾਓ, ਫ੍ਰੀ ਹੋ ਜਾਓ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਏ, ਆਜ਼ਾਦ ਕਰੇ, ਵੱਡੀ ਬਲੈਸਿੰਗ ਤੁਹਾਡੀ ਜ਼ਿੰਦਗੀ ਦਾ ਹਿੱਸਾ ਹੋਵੇ। In the name of Jesus, amen. Otherwise ਤੁਸੀਂ ਵੀ ਆਪਣੇ ਘਰ ਵਿੱਚ ਇਨਵਾਈਟ ਕਰਨਾ ਚਾਹੁੰਦੇ ਹੋ, ਘਰੇ ਪ੍ਰਾਰਥਨਾਵਾਂ ਕਰਾਉਣਾ ਚਾਹੁੰਦੇ ਹੋ, ਤਾਂ ਇਸ ਸੰਡੇ ਆ ਕੇ ਆਪਣੇ ਫਾਰਮ ਭਰ ਕੇ ਤੁਸੀਂ ਆਪਣੇ ਘਰੇ ਬੁਲਾ ਸਕਦੇ ਹੋ, ਪ੍ਰਾਰਥਨਾਵਾਂ ਕਰਵਾ ਸਕਦੇ ਹੋ। ਔਰ ਬਾਈਬਲ 'ਚ ਲਿਖਿਆ ਯਿਸੂ ਮਸੀਹ ਘਰ ਘਰ ਜਾ ਕੇ ਦੁਸ਼ਟ ਆਤਮਾ ਨੂੰ ਕੱਢਦਾ ਸੀ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਤੁਰਦੇ ਫਿਰਦੇ ਪ੍ਰਚਾਰ ਕਰਕੇ ਆਖੋ, ਭਾਈ ਸਵਰਗ ਦਾ ਰਾਜ ਨੇੜੇ ਆਇਆ, ਭੂਤਾਂ ਨੂੰ ਕੱਢੋ ਤੇ ਕੋੜ੍ਹੀਆਂ ਨੂੰ ਚੰਗਾ ਕਰੋ, ਤੁਸੀਂ ਮੁਫਤ ਲਿਆ ਤੇ ਮੁਫਤ ਦਿਓ। ਪਰਮੇਸ਼ਵਰ ਦੇ ਵਚਨ ਨੂੰ ਮੈਂ ਮੁਫਤ ਲੈ ਕੇ ਘਰ ਘਰ ਵਿੱਚ ਜਾ ਰਿਹਾ, ਖੁਦਾਵੰਦ ਦੀ ਹਜ਼ੂਰੀ ਨੂੰ ਲੈ ਕੇ ਨਾਲ ਜਾ ਰਿਹਾ ਔਰ ਪਰਮੇਸ਼ਰ ਦਾ ਆਤਮਾ ਮੇਰੇ ਦੁਆਰਾ ਵੱਡੇ ਵੱਡੇ ਕੰਮ ਕਰਦਾ ਹੈ। ਜਿਵੇਂ ਕਿ ਤੁਸੀਂ YouTube ਦੇ ਉੱਪਰ ਵੇਖਿਆ ਇੱਕ ਵੀਡੀਓ ਕਿ ਜਿਨ੍ਹਾਂ ਦੇ ਘਰਾਂ ਵਿੱਚ ਮੈਂ ਗਿਆ ਔਰ ਦੁਸ਼ਟ ਆਤਮਾ ਨਿਕਲੀਆਂ। ਇੱਕ 15 ਦਿਨਾਂ ਤੋਂ ਪਰਮੇਸ਼ਰ ਨੇ ਬੇਟੀ ਨੂੰ ਇੱਕ ਫ੍ਰੀ ਕੀਤਾ, ਆਜ਼ਾਦ ਕੀਤਾ। ਇਸੇ ਤਰ੍ਹਾਂ ਮੈਂ ਕੱਲ ਇੱਕ ਮਾਖੇ ਪਿੰਡ ਦੇ ਵਿੱਚ ਗਿਆ, ਉੱਥੇ ਉਹਨਾਂ ਦੀ ਰਾਤ ਮੇਰੀ ਗੱਲ ਹੋਈ ਤੇ ਕੱਲ ਜਦੋਂ ਪ੍ਰੇਅਰ ਕੀਤੀ ਉਹਨਾਂ ਵਾਸਤੇ, ਭਵਿੱਖਬਾਣੀ ਹੋਈ ਤੇ ਰਾਤ ਉਹਨਾਂ ਦੀ ਕਾਲ ਆਈ ਤੇ ਅਸੀਂ ਬਿਲਕੁਲ ਠੀਕ ਹਾਂ, ਬਿਲਕੁਲ ਆਜ਼ਾਦ ਹਾਂ ਤੇ ਪ੍ਰਭੂ ਦਾ ਬਹੁਤ ਸ਼ੁਕਰ ਹੋਵੇ। ਅਦਰਵਾਈਜ਼ ਤੁਸੀਂ ਪਹਿਲੀ ਵਾਰ ਆਉਣਾ ਚਾਹੁੰਦੇ ਹੋ, ਅਗਰ ਘਰੇ ਬੁਲਾਉਣਾ ਚਾਹੁੰਦੇ ਹੋ, ਤੁਸੀਂ ਕਿਸੇ ਵੀ ਚਰਚ ਦੇ ਨਾਲ ਜੁੜੇ ਹੋਏ ਹੋ, ਅਗਰ ਤੁਸੀਂ ਆਪਣੇ ਘਰੇ ਇਨਵਾਈਟ ਕਰਨਾ ਚਾਹੁੰਦੇ ਹੋ, ਪਹਿਲਾਂ ਤੁਹਾਨੂੰ ਪਰਮੇਸ਼ਰ ਦੇ ਘਰ ਵਿੱਚ ਆਉਣਾ ਪਵੇਗਾ, ਪਰਮੇਸ਼ਰ ਦੀ ਹਜ਼ੂਰੀ ਚ ਆਉਣਾ ਪਵੇਗਾ। ਉਸ ਤੋਂ ਬਾਅਦ ਮੈਂ ਤੁਹਾਡੇ ਘਰ ਲਈ ਦੁਆ ਕਰੂੰਗਾ, ਪਰਮੇਸ਼ਰ ਤੁਹਾਨੂੰ ਛੂਏਗਾ ਔਰ ਬਲੈਸ ਕਰੇਗਾ। In the name of Jesus, amen, amen.